ਜਦੋਂ ਬੱਚੇ ਜਵਾਨੀ ਦੀ ਦਹਲੀਜ਼ ਤੇ ਪੈਰ ਰੱਖਦੇ ਨੇ, ਮਾਂ-ਬਾਪ ਜਦੋਂ ਉਹਨਾਂ ਨੂੰ ਕਿਸੇ ਗੱਲ ਤੋਂ ਰੋਕਦਾ, ਪਰ ਬੱਚੇ ਉਹਨਾਂ ਦੀ ਗੱਲ ਇਗਨੋਰ ਕਰਦੇ ਨੇ। ਉਹਨਾਂ ਨੂੰ ਇਹ ਲੱਗਦਾ ਵੀ ਸਾਨੂੰ ਜ਼ਿਆਦਾ ਪਤਾ, ਅਸੀਂ ਪੜ੍ਹੇ ਲਿਖੇ ਹਾਂ, ਇਹਨਾਂ ਨੂੰ ਕੀ ਪਤਾ। ਮਾਂ-ਬਾਪ ਪੜ੍ਹੇ ਲਿਖੇ ਤਾਂ ਨਹੀਂ, ਪਰ ਕੜੇ ਜ਼ਰੂਰ ਹੁੰਦੇ ਨੇ, ਜ਼ਿੰਦਗੀ ਦਾ ਉਹਨਾਂ ਨੂੰ ਅਨੁਭਵ ਹੁੰਦਾ। ਮਾਂ-ਬਾਪ ਦੀ ਗੱਲ ਮੰਨ ਕੇ ਹੋ ਸਕਦਾ ਸ਼ਾਇਦ ਉਹ ਨੁਕਸਾਨ ਦੇ ਵਿੱਚ ਜਾਣ, ਉਹਨਾਂ ਦਾ ਨੁਕਸਾਨ ਹੋਵੇ, ਪਰ ਮਾਂ-ਬਾਪ ਦੀ ਗੱਲ ਨਾ ਮੰਨ ਕੇ ਸ਼ਾਇਦ ਉਹ ਨੁਕਸਾਨ ਤੋਂ ਬਚ ਜਾਣ। ਅੱਜ ਦੀ ਘਟਨਾ ਦੀ ਸ਼ੁਰੂਆਤ ਕਰਦੇ ਹਾਂ। ਘਟਨਾ ਨਵੀਂ ਮੁੰਬਈ ਦੇ ਜ਼ਿਲ੍ਹਾ ਰਾਏਗੜ੍ਹ, ਰਾਏਗੜ੍ਹ ਦੇ ਅਧੀਨ ਪੈਂਦਾ ਥਾਣਾ ਕਲੰਬੋਲੀ। ਉੱਥੇ ਇੱਕ ਪਰਿਵਾਰ ਰਹਿੰਦਾ ਹੁੰਦਾ। ਪਰਿਵਾਰ ਦੇ ਵਿੱਚ ਪਤੀ ਪਤਨੀ, ਦੋ ਬੇਟੀਆਂ ਹੁੰਦੀਆਂ ਨੇ। ਇੱਕ ਬੇਟੀ ਦੁਬਈ ਦੇ ਵਿੱਚ ਜੌਬ ਕਰਦੀ ਹੈ, ਦੂਜੀ ਜਿਹੜੀ ਹੁੰਦੀ ਹੈ ਉਹ ਕਮਰਸ ਦੀ ਫਸਟ ਈਅਰ ਦੀ ਸਟੂਡੈਂਟ ਹੁੰਦੀ ਹੈ। ਇੱਕ ਉਹਨਾਂ ਦਾ ਬੇਟਾ ਹੁੰਦਾ ਦਸ ਸਾਲ ਦਾ, ਜਿਹੜਾ ਸਕੂਲ ਦੇ ਵਿੱਚ ਪੜ੍ਹਦਾ ਹੁੰਦਾ। ਇਹ ਰੂਟੀਨ ਉਹਨਾਂ ਦੀ ਜ਼ਿੰਦਗੀ ਦਾ ਚੱਲਦਾ। ਤੇ ਬਾਰਾਂ ਦਸੰਬਰ ਦੋ ਹਜ਼ਾਰ ਤੇਈ ਜਿਹੜੀ ਬੇਟੀ ਕਮਰਸ ਦੀ ਸਟੂਡੈਂਟ ਹੁੰਦੀ ਹੈ, ਉਹ ਸਵੇਰੇ ਆਪਣੇ ਕਾਲਜ ਦੇ ਵਿੱਚ ਜਾਂਦੀ ਹੈ। ਕਾਲਜ ਉੱਥੋਂ ਤਕਰੀਬਨ ਪੰਜਾਹ ਕਿਲੋਮੀਟਰ ਹੁੰਦਾ ਤੇ ਰੋਜ਼ ਉਹ ਜਿਹੜੀ ਮੁੰਬਈ ਦੀ ਲਾਈਫਲਾਈਨ ਮੰਨੀ ਜਾਂਦੀ ਹੈ ਲੋਕਲ ਟ੍ਰੇਨ, ਲੋਕਲ ਟ੍ਰੇਨ ਦੁਆਰਾ ਆਪਣੇ ਘਰ ਤੋਂ ਉਹ ਕਾਲਜ ਪਹੁੰਚਦੀ ਹੈ। ਤੇ ਬਾਰਾਂ ਦਸੰਬਰ ਦੋ ਹਜ਼ਾਰ ਤੇਈ ਨੂੰ ਵੀ ਉਸੇ ਤਰੀਕੇ ਉਹ ਘਰੋਂ ਤਿਆਰ ਹੋ ਕੇ ਆਪਣੀ ਮਾਂ ਨੂੰ ਕਹਿ ਕੇ ਵੀ ਮੈਂ ਕਾਲਜ ਚੱਲੀ ਆ, ਉਹਦਾ ਨਾਮ ਹੁੰਦਾ ਵੈਸ਼ਨਵੀ ਬੱਬਰ, ਤੇ ਘਰੋਂ ਨਿਕਲਦੀ ਹੈ ਆਪਣੇ ਕਾਲਜ ਦੇ ਲਈ। ਸ਼ਾਮ ਨੂੰ ਪੰਜ ਛੇ ਵਜੇ ਉਹ ਵਾਪਸ ਆ ਜਾਂਦੀ, ਪਰ ਉਸ ਦਿਨ ਉਹ ਵਾਪਸ ਨਹੀਂ ਆਉਂਦੀ। ਛੇ ਵੱਜ ਜਾਂਦੇ ਨੇ, ਸੱਤ ਵੱਜ ਜਾਂਦੇ ਨੇ। ਜਦੋਂ ਹੁਣ ਟਾਈਮ ਜ਼ਿਆਦਾ ਹੋਣ ਲੱਗਦਾ ਤਾਂ ਮਾਂ-ਬਾਪ ਨੂੰ ਚਿੰਤਾ ਹੁੰਦੀ ਹੈ, ਉਹਨੂੰ ਫੋਨ ਕੀਤਾ ਜਾਂਦਾ। ਉਹਨੂੰ ਫੋਨ ਕਰਦੇ ਨੇ, ਪਰ ਉਹਦਾ ਜਿਹੜਾ ਫੋਨ ਹੁੰਦਾ ਉਹ ਸਵਿਚ ਆਫ ਹੁੰਦਾ। ਫੋਨ ਜਦੋਂ ਨਹੀਂ ਲੱਗਦਾ ਉਹਨਾਂ ਨੂੰ ਹੋਰ ਟੈਨਸ਼ਨ ਹੁੰਦੀ ਹੈ। ਫਿਰ ਉਹਦੇ ਯਾਰਾਂ ਦੋਸਤਾਂ ਤੋਂ ਪਤਾ ਕੀਤਾ ਜਾਂਦਾ। ਜਦੋਂ ਉਹਦਾ ਵੀ ਪਤਾ ਨਹੀਂ ਲੱਗਦਾ, ਫਿਰ ਜਿਹੜਾ ਮਾਂ-ਬਾਪ ਹੁੰਦਾ ਉਹ ਘਬਰਾਇਆ ਹੋਇਆ ਕਲੰਬਲੀ ਪੁਲਿਸ ਸਟੇਸ਼ਨ ਪਹੁੰਚਦਾ ਤੇ ਆਪਣੀ ਬੇਟੀ ਵੈਸ਼ਨਵੀ ਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਈ ਜਾਂਦੀ। ਪੁਲਿਸ ਵਾਲੇ ਉਹਨਾਂ ਤੋਂ ਸਾਰਾ ਕੁਝ ਪੁੱਛਦੇ ਨੇ, ਕਦੋਂ ਘਰੋਂ ਗਈ, ਕਿਵੇਂ ਜਾਂਦੀ ਹੈ, ਕਿਸ ਵਕਤ ਜਾਂਦੀ ਹੈ, ਕਦੋਂ ਆਉਂਦੀ ਹੈ, ਕਿਹੜੇ ਕੱਪੜੇ ਪਾਏ ਸੀ, ਤੇ ਉਹਦੀਆਂ ਫੋਟੋਆਂ ਵੀ ਦਿੱਤੀਆਂ ਜਾਂਦੀਆਂ ਨੇ। ਉਸ ਤੋਂ ਬਾਅਦ ਹੁਣ ਪਰਿਵਾਰ ਜਿਹੜਾ ਵਾਪਸ ਆ ਜਾਂਦਾ, ਪਰ ਟੈਨਸ਼ਨ ਦੇ ਵਿੱਚ ਹੁੰਦਾ। ਉਹ ਆਪਣੇ ਤੌਰ ਤਰੀਕੇ ਤੇ ਵੀ ਪਤਾ ਕਰਦੇ ਨੇ, ਰਾਤ ਕਿਸੇ ਤਰੀਕੇ ਨਿਕਲਦੀ ਹੈ। ਸਵੇਰੇ ਫਿਰ ਪੁਲਿਸ ਸਟੇਸ਼ਨ ਜਾਂਦੇ ਨੇ। ਪੁਲਿਸ ਕਾਲਜ ਦੇ ਵਿੱਚ ਜਾਂਦੀ ਹੈ, ਉੱਥੇ ਪੁੱਛਗਿੱਛ ਜਦੋਂ ਕਰਦੀ ਹੈ ਤਾਂ ਪੁਲਿਸ ਨੂੰ ਇੱਕ ਗੱਲ ਪਤਾ ਲੱਗਦੀ ਹੈ ਵੀ ਉਹ ਕੱਲ ਕਾਲਜ ਦੇ ਵਿੱਚ ਆਈ ਸੀ ਤੇ ਬਾਰਾਂ ਵਜੇ ਉਹ ਕਾਲਜ ਤੋਂ ਚਲੀ ਗਈ ਸੀ। ਹੁਣ ਉਸ ਤੋਂ ਬਾਅਦ ਉਹਦਾ ਫੋਨ ਟਰਾਈ ਪੁਲਿਸ ਵੱਲੋਂ ਵੀ ਕੀਤਾ ਜਾਂਦਾ, ਫੋਨ ਨਹੀਂ ਲੱਗਦਾ ਤੇ ਪੁਲਿਸ ਵਾਲਿਆਂ ਦਾ ਕਹਿਣਾ ਹੁੰਦਾ ਵੀ ਹੋ ਸਕਦਾ ਉਹ ਬਾਲਗ ਹੈ, ਆਪਣੇ ਕਿਸੇ ਬੁਆਏਫ੍ਰੈਂਡ ਨਾਲ ਚਲੀ ਗਈ ਹੋਵੇ। ਤੇ ਇਹ ਗੱਲ ਆਈ ਗਈ ਹੋ ਜਾਂਦੀ ਹੈ। ਪੁਲਿਸ ਜਿਸ ਤਰੀਕੇ ਨਾਲ ਕੰਮ ਕਰਨਾ ਚਾਹੀਦਾ ਸੀ ਉਸ ਤਰੀਕੇ ਨਾਲ ਪੈਰਵੀ ਨਹੀਂ ਕਰਦੀ ਤੇ ਦਿਨ ਬੀਤਣੇ ਸ਼ੁਰੂ ਹੋ ਜਾਂਦੇ ਨੇ। ਬਾਰਾਂ ਦਸੰਬਰ ਨੂੰ ਗਾਇਬ ਹੋਈ ਇੱਕ ਉੱਨੀ ਸਾਲ ਦੀ ਲੜਕੀ, ਹੌਲੀ-ਹੌਲੀ ਦਿਨ ਬੀਤਦੇ ਨੇ। ਜਿਹੜੇ ਘਰ ਦੇ ਨੇ ਉਹ ਪੁਲਿਸ ਦੇ ਚੱਕਰ ਲਾਉਂਦੇ ਨੇ, ਪਰ ਪੁਲਿਸ ਕੋਈ ਬਹੁਤਾ ਧਿਆਨ ਇਹ ਕੇਸ ਤੇ ਨਹੀਂ ਦਿੰਦੀ, ਪੈਰਵਾਈ ਓਨੇ ਤਰੀਕੇ ਨਾਲ ਨਹੀਂ ਕਰਦੀ ਜਿਹਦੇ ਨਾਲ ਉਹਨੂੰ ਕਰਨੀ ਚਾਹੀਦੀ ਸੀ।
ਤੇ ਆ ਜਾਂਦਾ ਦੋ ਹਜ਼ਾਰ ਚੌਵੀ। ਛੇ ਜਨਵਰੀ ਦੋ ਹਜ਼ਾਰ ਚੌਵੀ ਨੂੰ ਜਿਹੜਾ ਨਵੀਂ ਮੁੰਬਈ ਦਾ ਪੁਲਿਸ ਕਮਿਸ਼ਨਰ ਹੁੰਦੇ ਨੇ, ਉਹ ਇੱਕ ਟੀਮ ਦਾ ਗਠਨ ਕਰਦੇ ਨੇ। ਟੀਮਾਂ ਬਣਾਈਆਂ ਜਾਂਦੀਆਂ ਨੇ ਦੋ, ਵੀ ਇਹ ਲੜਕੀ ਦਾ ਪਤਾ ਕੀਤਾ ਜਾਏ, ਪੂਰੀ ਇਨਵੈਸਟੀਗੇਸ਼ਨ ਕੀਤੀ ਜਾਏ ਵੀ ਆਖਰਕਾਰ ਉੱਨੀ ਸਾਲ ਦੀ ਇੱਕ ਲੜਕੀ ਕਾਲਜ ਦੇ ਵਿੱਚ ਪੜ੍ਹਨ ਵਾਲੀ ਵੈਸ਼ਨਵੀ ਗਈ ਤੇ ਗਈ ਕਿੱਧਰ। ਕਾਲਜ ਪਹੁੰਚਦੀ ਹੈ, ਕਾਲਜ ਤੋਂ ਬਾਅਦ ਉਹਦਾ ਕੋਈ ਪਤਾ ਨਹੀਂ, ਨਾ ਉਹਦਾ ਫੋਨ ਲੱਗਦਾ, ਨਾ ਘਰਦਿਆਂ ਨੂੰ ਪਤਾ। ਹੁਣ ਇਹ ਟੀਮ ਜਦੋਂ ਫਿਰ ਕੰਮ ਕਰਨਾ ਸ਼ੁਰੂ ਕਰਦੀ ਹੈ ਤਾਂ ਪਹਿਲਾਂ ਪੁਲਿਸ ਸਟੇਸ਼ਨ ਪਹੁੰਚਦੀ ਹੈ, ਜਿੱਥੇ ਐਫ ਆਈ ਆਰ ਲਿਖਾਈ ਸੀ, ਉੱਥੋਂ ਫੋਟੋਆਂ ਲਈਆਂ ਜਾਂਦੀਆਂ ਨੇ। ਫਿਰ ਪਰਿਵਾਰ ਤੋਂ ਪੁੱਛਗਿੱਛ ਹੁੰਦੀ ਹੈ, ਪਰਿਵਾਰ ਤੋਂ ਫਿਰ ਦੁਬਾਰਾ ਪੁੱਛਿਆ ਜਾਂਦਾ, ਉਹਦੇ ਆਉਣ ਦਾ ਜਾਣ ਦਾ ਸਾਰਾ ਕੁਝ ਉਹਦਾ ਪੁੱਛਦੇ ਨੇ ਵੀ ਕਿਸੇ ਦੇ ਨਾਲ ਉਹਦਾ ਕੋਈ ਰਿਲੇਸ਼ਨ ਹੋਵੇ, ਉਹਦਾ ਕੋਈ ਬੁਆਏਫ੍ਰੈਂਡ ਹੋਵੇ। ਘਰਦਿਆਂ ਵੱਲੋਂ ਇਨਕਾਰ ਕੀਤਾ ਜਾਂਦਾ ਵੀ ਐਸਾ ਕੁਝ ਨਹੀਂ ਸੀ, ਉਹ ਸਿਰਫ ਆਪਣੀ ਪੜ੍ਹਾਈ ਤੇ ਧਿਆਨ ਦਿੰਦੀ ਸੀ। ਦੂਜੀ ਟੀਮ ਜਿਹੜੀ ਹੈ ਕਾਲਜ ਦੇ ਵਿੱਚ ਪਹੁੰਚਦੀ ਹੈ, ਉੱਥੇ ਜਾ ਕੇ ਪੁੱਛਿਆ ਜਾਂਦਾ, ਉਹਨਾਂ ਦਾ ਕਹਿਣਾ ਹੁੰਦਾ ਵੀ ਦਸ ਵਜੇ ਦੇ ਕਰੀਬ ਉਹ ਕਾਲਜ ਦੇ ਵਿੱਚ ਆਈ ਸੀ, ਕਰੀਬ ਬਾਰਾਂ ਵਜੇ ਉਹ ਕਾਲਜ ਤੋਂ ਉਸ ਦਿਨ ਚਲੀ ਜਾਂਦੀ ਹੈ। ਇਹ ਗੱਲ ਜਿਹੜੀ ਪਹਿਲੀ ਟੀਮ ਪਹੁੰਚੀ ਸੀ ਉਹਨਾਂ ਨੂੰ ਵੀ ਪਤਾ ਲੱਗਿਆ। ਫੋਨ ਟਰਾਈ ਕੀਤਾ ਜਾਂਦਾ, ਫੋਨ ਸਵਿਚ ਆਫ ਹੁੰਦਾ। ਹੁਣ ਇੱਕ ਟੀਮ ਉਹਦੀ ਕਾਲ ਡਿਟੇਲ ਕੱਢਦੀ ਹੈ ਤੇ ਲੋਕੇਸ਼ਨਾਂ ਕੱਢਣੀਆਂ ਸ਼ੁਰੂ ਕਰਦੀ ਹੈ। ਦੂਜੀ ਟੀਮ ਜਿਹੜੀ ਹੁੰਦੀ ਹੈ, ਜਿਹੜੇ ਵੀ ਰਸਤੇ ਦੇ ਵਿੱਚ ਸੀਸੀਟੀਵੀ ਲੱਗੇ ਹੋਏ ਸੀ, ਇਹਦੇ ਆਉਣ ਜਾਣ ਦੇ ਰਸਤੇ ਦੇ ਵਿੱਚ ਸੀਸੀਟੀਵੀ ਕੈਮਰੇ ਚੈੱਕ ਕਰਨਾ ਸ਼ੁਰੂ ਕਰਦੀ ਹੈ। ਤੇ ਚੈਕਿੰਗ ਦੇ ਵਿੱਚ ਉਹ ਘਰ ਤੋਂ ਸ਼ੁਰੂ ਹੁੰਦੀ ਹੈ, ਜਿਹੜੇ ਕੈਮਰੇ ਗਲੀਆਂ ਦੇ ਵਿੱਚ ਲੱਗੇ ਸੀ ਉਹ ਰੇਲਵੇ ਸਟੇਸ਼ਨ ਜਾਂਦੀ ਦਿਖਦੀ ਹੈ, ਰੇਲ ਦੇ ਵਿੱਚ ਚੜ੍ਹਦੀ ਦਿਖਦੀ ਹੈ। ਉਸ ਤੋਂ ਬਾਅਦ ਉਹ ਜੀਟੀਬੀ ਰੇਲਵੇ ਸਟੇਸ਼ਨ ਤੇ ਉਤਰਦੀ ਹੈ। ਉਸ ਤੋਂ ਬਾਅਦ ਉਹ ਆਪਣੇ ਕਾਲਜ ਜਾਂਦੀ ਹੈ, ਜਿਹੜੇ ਕਾਲਜ ਦੇ ਵਿੱਚ ਉਹ ਪੜ੍ਹਦੀ ਸੀ, I S E S college ਦੇ ਵਿੱਚ ਉਹ ਕਾਮਰਸ ਦੀ ਸਟੂਡੈਂਟ ਸੀ, ਤੋਂ ਆਪਣੇ ਕਾਲਜ ਦੇ ਵਿੱਚ ਐਂਟਰੀ ਕਰਦੀ ਦਿਖਦੀ ਹੈ। ਹੁਣ ਇੱਕ ਕੈਮਰੇ ਤੋਂ ਗਾਇਬ ਹੁੰਦੀ ਹੈ, ਦੂਜਾ ਕੈਮਰਾ ਓਪਨ ਕੀਤਾ ਜਾਂਦਾ, ਫਿਰ ਤੀਜਾ, ਅੱਗੇ ਅੱਗੇ ਪੁਲਿਸ ਕੈਮਰੇ ਚੈੱਕ ਕਰਨੇ ਸ਼ੁਰੂ ਕਰਦੀ ਹੈ ਤਾਂ ਕਾਲਜ ਦੇ ਵਿੱਚ ਦਿਖਦੀ ਹੈ, ਫਿਰ ਕਾਲਜ ਵਾਲੇ ਕੈਮਰਿਆਂ ਦੇ ਵਿੱਚ ਚੈੱਕ ਕੀਤਾ ਜਾਂਦਾ, ਉਹ ਆਪਣੇ ਕਲਾਸਰੂਮ ਦੇ ਵਿੱਚ ਜਾਂਦੀ ਵੀ ਦਿਖਦੀ ਹੈ। ਹੁਣ ਪੁਲਿਸ ਨੂੰ ਇੱਥੋਂ ਤੱਕ ਪਤਾ ਲੱਗ ਚੁੱਕਿਆ ਸੀ ਵੀ ਉਹ ਕਰੀਬ ਬਾਰਾਂ ਵਜੇ ਤੱਕ ਕਾਲਜ ਦੇ ਵਿੱਚ ਰਹਿੰਦੀ ਹੈ, ਬਾਰਾਂ ਵਜੇ ਤੋਂ ਬਾਅਦ ਉਹ ਕਾਲਜ ਚੋਂ ਬਾਹਰ ਨਿਕਲਦੀ ਦਿਖਦੀ ਹੈ। ਫਿਰ ਕੈਮਰੇ ਉਸੇ ਲਾਈਨ ਬਾਅਦ ਚੈੱਕ ਕੀਤੇ ਜਾਂਦੇ ਨੇ। ਉਹ ਕੈਮਰੇ ਚੈੱਕ ਕਰਦੇ ਕਰਦੇ ਇੱਕ ਤੋਂ ਦੂਜਾ, ਦੂਜੇ ਤੋਂ ਤੀਜਾ, ਤੀਜੇ ਤੋਂ ਚੌਥਾ, ਫਿਰ ਉਹ ਜੀਟੀਬੀ ਰੇਲਵੇ ਸਟੇਸ਼ਨ ਪਹੁੰਚਦੀ ਹੈ। ਉੱਥੋਂ ਲੋਕਲ ਟ੍ਰੇਨ ਦੇ ਵਿੱਚ ਉਹ ਚੜ੍ਹਦੀ ਹੈ। ਹੁਣ ਰੇਲਵੇ ਅਧਿਕਾਰੀਆਂ ਤੋਂ ਪੁੱਛਿਆ ਜਾਂਦਾ ਵੀ ਜਿਹੜੀ ਇਹ ਟ੍ਰੇਨ ਹੈ ਇਹਦਾ ਟਾਈਮਿੰਗ ਤੇ ਇਹ ਕਿਹੜੇ ਰੂਟ ਤੇ ਚੱਲਦੀ ਹੈ, ਉਹਦਾ ਰੂਟ ਪਤਾ ਕੀਤਾ ਜਾਂਦਾ। ਉਹ ਟ੍ਰੇਨ ਦੇ ਵਿੱਚ ਚੜ੍ਹਦੀ ਹੈ ਤੇ ਇੱਥੋਂ ਸੀਸੀਟੀਵੀ ਦੇ ਵਿੱਚ ਜਦੋਂ ਟ੍ਰੇਨ ਚੱਲਦੀ ਹੈ, ਫਿਰ ਉਹ ਅਗਲੇ ਸਟੇਸ਼ਨ ਤੇ ਪਹੁੰਚਦੀ ਹੈ ਪੁਲਿਸ। ਅਗਲੇ ਸਟੇਸ਼ਨ ਤੇ ਪੁਲਿਸ ਫਿਰ ਸੀਸੀਟੀਵੀ ਚੈੱਕ ਕਰਦੀ ਹੈ ਵੀ ਇਸ ਸਟੇਸ਼ਨ ਤੇ ਤਾਂ ਨਹੀਂ ਉਤਰੀ, ਅਗਲੇ ਤੇ ਕੀਤਾ ਜਾਂਦਾ। ਇਹ ਵਾਰੀ-ਵਾਰੀ ਜਦੋਂ ਚੈੱਕ ਕਰਦੀ ਹੈ ਪੁਲਿਸ ਤਾਂ ਖਰਗਰ ਰੇਲਵੇ ਸਟੇਸ਼ਨ ਤੇ ਉਹਨਾਂ ਨੂੰ ਵੈਸ਼ਨਵੀ ਉਤਰਦੀ ਦਿਖਦੀ ਹੈ। ਉਹ ਉੱਤਰ ਕੇ ਰੇਲਵੇ ਸਟੇਸ਼ਨ ਤੋਂ ਬਾਹਰ ਆਉਂਦੀ ਦਿਖਦੀ ਹੈ ਤਾਂ ਬਾਹਰ ਉਹਨਾਂ ਨੂੰ ਇੱਕ ਲੜਕਾ ਦਿਖਦਾ ਜਿਹਦੇ ਨਾਲ ਉਹ ਮਿਲਦੀ ਹੈ।
ਇਹ ਪੁਲਿਸ ਨੂੰ ਹੁਣ ਪਤਾ ਲੱਗਿਆ ਵੀ ਇਹਦੇ ਨਾਲ ਮਿਲਦੀ ਹੈ। ਫਿਰ ਸੀਸੀਟੀਵੀ ਕੈਮਰੇ ਚੈੱਕ ਕੀਤੇ ਜਾਂਦੇ ਨੇ ਅੱਗੇ ਦੀ ਅੱਗੇ, ਪਤਾ ਲੱਗਦਾ ਵੀ ਜਿਹੜਾ ਖਰਗਰ ਦਾ ਜੰਗਲ ਹੈ, ਬਹੁਤ ਵੱਡੇ ਏਰੀਏ ਦੇ ਵਿੱਚ ਹੈ। ਓਵੇ ਕੈਂਪ ਦੇ ਨੇੜਿਓਂ ਉਹ ਜੰਗਲ ਦੇ ਵਿੱਚ ਦੋਨੋਂ ਜਣੇ ਐਂਟਰ ਕਰਦੇ ਨੇ ਤੇ ਜੰਗਲ ਦੇ ਵਿੱਚ ਚਲੇ ਜਾਂਦੇ ਨੇ। ਦੂਜੇ ਪਾਸੇ ਜਿਹੜੀ ਟੀਮ ਕਾਲ ਡਿਟੇਲ ਤੇ ਲੋਕੇਸ਼ਨ ਚੈੱਕ ਕਰਦੀ ਹੁੰਦੀ ਹੈ, ਤਾਂ ਲੋਕੇਸ਼ਨ ਤੇ ਪਤਾ ਲੱਗਦਾ ਵੀ ਵੈਭਵ ਨਾਮ ਦੇ ਇੱਕ ਲੜਕੇ ਨਾਲ ਉਸ ਦਿਨ ਉਹਦੀ ਤਿੰਨ ਚਾਰ ਵਾਰ ਗੱਲ ਹੋਈ ਸੀ ਤੇ ਅੱਗੇ ਵੀ ਉਹਦੇ ਨਾਲ ਗੱਲਬਾਤ ਹੁੰਦੀ ਰਹਿੰਦੀ ਹੈ, ਇਹ ਪਤਾ ਲੱਗਦਾ। ਉਸ ਤੋਂ ਬਾਅਦ ਲੋਕੇਸ਼ਨ ਕੱਢੀ ਜਾਂਦੀ ਹੈ, ਤਾਂ ਲੋਕੇਸ਼ਨ ਜਿਹੜੀ ਹੁੰਦੀ ਹੈ ਖਰਗਰ ਦੇ ਜੰਗਲ ਦੀ ਹੁੰਦੀ ਹੈ। ਲਾਸਟ ਜਿਹੜੀ ਲੋਕੇਸ਼ਨ ਹੁੰਦੀ ਹੈ ਦੋਨਾਂ ਦੀ ਇਕੱਠਿਆਂ ਦੀ ਹੁੰਦੀ ਹੈ। ਹੁਣ ਸੀਸੀਟੀਵੀ ਦੇ ਵਿੱਚ ਦੇਖਦੇ ਨੇ ਵੀ ਉਹ ਜੰਗਲ ਦੇ ਵਿੱਚ ਐਂਟਰ ਕਰਦੇ ਨੇ ਦੋਨੋਂ ਜਣੇ। ਕਰੀਬ ਸ਼ਾਮ ਦੇ ਪੰਜ ਛੇ ਵਜੇ ਦੇ ਕਰੀਬ ਜਿਹੜਾ ਲੜਕਾ ਅੰਦਰ ਗਿਆ ਸੀ ਵੈਸ਼ਨਵੀ ਦੇ ਨਾਲ, ਉਹ ਕੱਲਾ ਹੀ ਵਾਪਸ ਆਉਂਦਾ ਦਿਖਦਾ ਪੁਲਿਸ ਨੂੰ, ਉਹਦੇ ਨਾਲ ਵੈਸ਼ਨਵੀ ਨਹੀਂ ਹੁੰਦੀ। ਹੁਣ ਪੁਲਿਸ ਨੂੰ ਲੱਗਦਾ ਵੀ ਜੋ ਕੁਝ ਕੀਤਾ ਇਸ ਲੜਕੇ ਨੇ ਕੀਤਾ, ਕਿਉਂਕਿ ਦੋਨੋਂ ਜਣੇ ਜੰਗਲ ਦੇ ਵਿੱਚ ਜਾਂਦੇ ਨੇ, ਚਾਰ ਪੰਜ ਘੰਟੇ ਜੰਗਲ ਦੇ ਵਿੱਚ ਬਤੀਤ ਕਰਦੇ ਨੇ। ਉਸ ਤੋਂ ਬਾਅਦ ਵੈਸ਼ਨਵੀ ਜੰਗਲ ਚੋਂ ਬਾਹਰ ਨਹੀਂ ਆਉਂਦੀ। ਕਾਫੀ ਦੇਰ ਹੋਰ ਵੀ ਦੇਖੀਆਂ ਜਾਂਦੀਆਂ ਨੇ ਫੁਟੇਜ, ਪਰ ਵੈਸ਼ਨਵੀ ਜੰਗਲ ਤੋਂ ਬਾਹਰ ਨਹੀਂ ਆਈ। ਇਹ ਇਕੱਲਾ ਆਇਆ ਲੜਕਾ। ਹੁਣ ਇਹ ਲੜਕੇ ਦੀ ਭਾਲ ਕੀਤੀ ਜਾਂਦੀ ਹੈ, ਇਹਦੇ ਨੰਬਰ ਤੋਂ ਇਹਦਾ ਐਡਰੈਸ ਪਤਾ ਕੀਤਾ ਜਾਂਦਾ ਤੇ ਇਹ ਫੋਟੋ ਜਿਹੜੀ ਹੈ ਵੈਸ਼ਨਵੀ ਦੇ ਘਰਦਿਆਂ ਨੂੰ ਵੀ ਦਿਖਾਈ ਜਾਂਦੀ ਹੈ। ਜਦੋਂ ਫੋਟੋ ਦੇਖਦੇ ਨੇ ਤਾਂ ਉਹ ਹੈਰਾਨ ਹੁੰਦੇ ਨੇ। ਉਹ ਦੱਸਦੇ ਨੇ ਵੀ ਇਹ ਲੜਕਾ, ਇਹ ਜਿਹੜਾ ਪਰਿਵਾਰ ਹੈ, ਕੁਝ ਸਮੇਂ ਪਹਿਲਾਂ ਸਾਡਾ ਗੁਆਂਢੀ ਸੀ। ਫਿਰ ਇੱਕ ਹੋਰ ਗੱਲ ਜਿਹੜੀ ਪੁਲਿਸ ਨੂੰ ਦੱਸਦੇ ਨੇ ਹੈਰਾਨ ਕਰਨ ਵਾਲੀ, ਫਿਰ ਦੱਸਦੇ ਨੇ ਵੀ ਇਹ ਜਿਹੜਾ ਲੜਕਾ ਹੈ ਵੈਭਵ ਬਰੁੰਗਲੇ ਤੇ ਵੈਸ਼ਨਵੀ ਆਪਸ 'ਚ ਇੱਕ ਦੂਜੇ ਨੂੰ ਪਿਆਰ ਕਰਨ ਲੱਗ ਜਾਂਦੇ ਨੇ, ਨਾਲ ਜਿਉਣ ਮਰਨ ਦੀਆਂ ਕਸਮਾਂ ਖਾਧੀਆਂ ਜਾਂਦੀਆਂ ਨੇ ਤੇ ਇੱਕ ਦੂਜੇ ਨਾਲ ਵਿਆਹ ਕਰਾਉਣਾ ਚਾਹੁੰਦੇ ਸੀ, ਪਰ ਇਹਨਾਂ ਦੀਆਂ ਜਾਤੀਆਂ ਅੱਡ-ਅੱਡ ਸੀ। ਪਰਿਵਾਰਾਂ ਵੱਲੋਂ ਸਮਝਾਇਆ ਜਾਂਦਾ ਹੈ, ਵੈਸ਼ਨਵੀ ਨੂੰ ਵੀ ਵੈਸ਼ਨਵੀ ਦੇ ਜਿਹੜੇ ਪੇਰੈਂਟਸ ਨੇ ਉਹ ਸਮਝਾਉਂਦੇ ਨੇ ਵੀ ਦੂਜੀ ਜਾਤੀ ਦੇ ਵਿੱਚ ਵਿਆਹ ਕਰਕੇ ਵਿਆਹ ਤੋਂ ਬਾਅਦ ਬਹੁਤ ਮੁਸ਼ਕਲਾਂ ਆਉਂਦੀਆਂ ਨੇ ਤੇ ਆਉਣਗੀਆਂ ਵੀ, ਵੀ ਤੇਰੀ ਜ਼ਿੰਦਗੀ ਖਰਾਬ ਹੋਏਗੀ, ਤੂੰ ਆਪਣੀ ਪੜ੍ਹਾਈ ਵੱਲ ਧਿਆਨ ਦੇ। ਉਹਨੂੰ ਹੋਰ ਵੀ ਸਮਝਾਇਆ ਜਾਂਦਾ। ਦੂਜੇ ਪਾਸੇ ਮੁੰਡੇ ਦੇ ਘਰ ਦੇ ਵੀ ਨਹੀਂ ਮੰਨਦੇ, ਉਹਨੂੰ ਸਮਝਾਇਆ ਜਾਂਦਾ। ਤੇ ਇਸ ਤੋਂ ਬਾਅਦ ਜਿਹੜੀ ਵੈਸ਼ਨਵੀ ਹੁੰਦੀ ਹੈ ਉਹ ਤੋਂ ਦੂਰ ਹੋ ਜਾਂਦੀ ਹੈ। ਘਰਦਿਆਂ ਦੇ ਕਹਿਣ ਦੇ ਮੁਤਾਬਕ ਉਹਦੇ ਨਾਲ ਗੱਲਬਾਤ ਬੰਦ ਹੁੰਦੀ ਹੈ, ਉਹਦੇ ਨਾਲ ਫੇਸਬੁੱਕ, ਇੰਸਟਾਗ੍ਰਾਮ ਸਭ ਜਗ੍ਹਾ ਤੇ ਉਹਨੂੰ ਬਲੌਕ ਕਰ ਦਿੱਤਾ ਜਾਂਦਾ। ਇਹ ਹੁਣ ਘਰਦਿਆਂ ਦਾ ਕਹਿਣਾ ਸੀ, ਪਰ ਜਿਹੜੀ ਕਾਲ ਡਿਟੇਲ ਨਿਕਲੀ ਸੀ ਉਸ ਦੇ ਵਿੱਚ ਇਹ ਵੈਭਵ ਦੇ ਨਾਲ ਗੱਲ ਕਰਦੀ ਹੈ ਤੇ ਜਿਹੜੇ ਸੀਸੀਟੀਵੀ ਆਏ ਸੀ ਉਹ ਵੈਭਵ ਦੇ ਨਾਲ ਹੀ ਉਹ ਜਾਂਦੀ ਦਿਖਦੀ ਹੈ। ਹੁਣ ਪੁਲਿਸ ਵੀ ਹੈਰਾਨ ਹੁੰਦੀ ਹੈ ਤੇ ਘਰ ਦੇ ਵੀ ਹੈਰਾਨ ਹੁੰਦੇ ਨੇ, ਤੇ ਘਰਦਿਆਂ ਦਾ ਕਹਿਣਾ ਹੁੰਦਾ ਵੀ ਹੁਣ ਇੱਥੋਂ ਉਹ ਪਰਿਵਾਰ ਜਿਹੜਾ ਆਪਣਾ ਘਰ ਸ਼ਿਫਟ ਕਰਕੇ ਦੂਜੀ ਜਗ੍ਹਾ ਚਲੇ ਗਏ ਨੇ। ਪੁਲਿਸ ਵਾਲੇ ਹੁਣ ਵੈਭਵ ਦੇ ਘਰ ਪਹੁੰਚਦੇ ਨੇ ਤਾਂ ਪੁਲਿਸ ਨੂੰ ਲੱਗਦਾ ਸੀ ਵੀ ਜੋ ਕੁਝ ਕੀਤਾ ਵੈਭਵ ਨੇ ਕੀਤਾ ਤੇ ਜਿਹੜਾ ਮੁਜਰਮ ਹੈ ਹੁਣ ਸਮਝੋ ਵੀ ਉਹਨਾਂ ਦੀ ਗ੍ਰਿਫਤ ਦੇ ਵਿੱਚ ਹੈ। ਜਦੋਂ ਘਰ ਪਹੁੰਚਦੇ ਨੇ ਤੇ ਜਿਹੜਾ ਮੁਜਰਮ ਸੀ ਉਹ ਐਸੀ ਜਗ੍ਹਾ ਪਹੁੰਚ ਚੁੱਕਿਆ ਸੀ ਵੀ ਕਦੇ ਉਹਨਾਂ ਦੀ ਗ੍ਰਿਫਤ ਦੇ ਵਿੱਚ ਆ ਹੀ ਨਹੀਂ ਸੀ ਸਕਦਾ।
ਉਹਨਾਂ ਨੂੰ ਜਾ ਕੇ ਪਤਾ ਲੱਗਦਾ ਹੈ ਵੀ ਬਾਰਾਂ ਦਸੰਬਰ ਦੋ ਹਜ਼ਾਰ ਤੇਈ ਦੀ ਸ਼ਾਮ ਨੂੰ ਜਿਹੜਾ ਵੈਭਵ ਹੁੰਦਾ, ਉਹ ਟ੍ਰੇਨ ਦੇ ਅੱਗੇ ਛਾਲ ਮਾਰ ਕੇ ਆਤਮ ਹੱਤਿਆ ਕਰ ਲੈਂਦਾ। ਪੁਲਿਸ ਵਾਲੇ ਹੈਰਾਨ ਹੁੰਦੇ ਨੇ। ਹੁਣ ਪੁਲਿਸ ਵਾਲੇ ਜਿਹੜੇ ਨੇ ਉਹਦੀ ਇਨਵੈਸਟੀਗੇਸ਼ਨ ਕਰਦੇ ਨੇ, ਪੁੱਛਿਆ ਜਾਂਦਾ ਹੈ, ਰੇਲਵੇ ਪੁਲਿਸ ਕੋਲੇ ਮੁਕੱਦਮਾ ਹੁੰਦਾ, ਉਹਨਾਂ ਨੇ ਐਫ ਆਈ ਆਰ ਕੀਤੀ ਹੁੰਦੀ ਹੈ। ਜਿਹੜਾ ਸਮਾਨ ਮਿਲਿਆ ਸੀ ਉਹ ਸਮਾਨ ਘਰਦਿਆਂ ਦੇ ਕੋਲ ਹੁੰਦਾ, ਉਹ ਲਿਆ ਜਾਂਦਾ, ਉਹਦਾ ਮੋਬਾਈਲ ਫੋਨ ਸੀ ਉਹ ਵੀ ਲਿਆ ਜਾਂਦਾ ਤੇ ਰੇਲਵੇ ਜਿਹੜੇ ਅਧਿਕਾਰੀਆਂ ਨੇ ਇਹ ਇਨਵੈਸਟੀਗੇਸ਼ਨ ਕੀਤੀ ਸੀ ਉਹਨਾਂ ਤੋਂ ਵੀ ਪੁੱਛਿਆ ਜਾਂਦਾ। ਫਿਰ ਪੁਲਿਸ ਵਾਲਿਆਂ ਨੂੰ ਲੱਗਦਾ ਵੀ ਇਹ ਦੋਨੋਂ ਜਣੇ ਜੰਗਲ ਦੇ ਵਿੱਚ ਗਏ, ਹੋ ਸਕਦਾ ਇਹਨਾਂ ਨੇ ਬੇਵਕੂਫ ਬਣਾਇਆ ਹੋਵੇ, ਵੀ ਇਹ ਵੈਭਵ ਦੀ ਜਗ੍ਹਾ ਕੋਈ ਹੋਰ ਲੜਕਾ ਹੋਵੇ ਤੇ ਵੈਸ਼ਨਵੀ ਤੇ ਇਹ ਕਿਤੇ ਚਲੇ ਗਏ ਹੋਣ ਘਰਦਿਆਂ ਤੋਂ ਚੋਰੀ, ਵੀ ਸਾਡਾ ਵਿਆਹ ਨਹੀਂ ਹੋ ਸਕਦਾ ਪਰ ਆਪਾਂ ਗੁਪਚੁਪ ਤਰੀਕੇ ਨਾਲ ਹੀ ਕਿਤੇ ਰਹਿ ਕੇ ਆਪਣੀ ਜ਼ਿੰਦਗੀ ਬਤੀਤ ਕਰਦੇ ਹਾਂ ਇਕੱਠੇ। ਪਰ ਵੈਭਵ ਦੇ ਘਰਦਿਆਂ ਦਾ ਕਹਿਣਾ ਹੁੰਦਾ ਵੀ ਅਸੀਂ ਆਪਣੇ ਲੜਕੇ ਦਾ ਅੰਤਿਮ ਸੰਸਕਾਰ ਆਪਣੇ ਹੱਥਾਂ ਨਾਲ ਕੀਤਾ। ਹੁਣ ਪੁਲਿਸ ਟੀਮ ਦੇ ਕੋਲ ਉਹਦਾ ਸਮਾਨ ਸੀ ਤੇ ਉਹਦਾ ਮੋਬਾਈਲ ਸੀ। ਮੋਬਾਈਲ ਲੌਕ ਹੁੰਦਾ, ਉਹਦਾ ਲੌਕ ਖੁਲਵਾਇਆ ਜਾਂਦਾ। ਤੇ ਹੁਣ ਪੁਲਿਸ ਨੂੰ ਇਹ ਵੀ ਪਤਾ ਲੱਗਿਆ ਸੀ ਵੀ ਖਰਗਰ ਦੇ ਜੰਗਲ ਦੇ ਵਿੱਚ ਗਏ, ਉੱਥੋਂ ਵੈਸ਼ਨਵੀ ਵਾਪਸ ਨਹੀਂ ਆਈ। ਫਿਰ ਇੱਕ ਟੀਮ ਜਿਹੜੇ ਜੰਗਲਾਤ ਮਹਿਕਮਾ ਹੁੰਦਾ ਉਹਨਾਂ ਨੂੰ ਨਾਲ ਲੈ ਕੇ ਸਵੇਰੇ ਅੱਠ ਵਜੇ ਤੋਂ ਲੈ ਕੇ ਰਾਤ ਦੇ ਅੱਠ ਵਜੇ ਤੱਕ ਵੈਸ਼ਨਵੀ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਜੰਗਲ ਦਾ ਜਿਹੜਾ ਏਰੀਆ ਹੁੰਦਾ ਬਹੁਤ ਵੱਡਾ ਹੁੰਦਾ। ਹੁਣ ਇਹ ਲਗਾਤਾਰ ਚੱਲਦੀ ਹੈ, ਰੋਜ਼ ਸਵੇਰੇ ਅੱਠ ਵਜੇ ਜਾਣਾ, ਸ਼ਾਮ ਦੇ ਅੱਠ ਵਜੇ ਤੱਕ, ਪਰ ਵੈਸ਼ਨਵੀ ਦਾ ਕੋਈ ਪਤਾ ਨਹੀਂ ਹੁੰਦਾ। ਦੂਜੇ ਪਾਸੇ ਜਿਹੜੀ ਪੁਲਿਸ ਟੀਮ ਹੁੰਦੀ ਹੈ ਵੈਭਵ ਦਾ ਮੋਬਾਈਲ ਜਿਹੜਾ ਉਹ ਅਨਲੌਕ ਕਰਦੀ ਹੈ। ਉਹਦੇ ਵਿੱਚ ਇੱਕ ਨੋਟ ਦੇ ਵਿੱਚ ਇੱਕ ਮੈਸੇਜ ਹੁੰਦਾ ਐਲ ਓ ਵਨ ਪੰਜ ਸੌ ਇੱਕ। ਹੁਣ ਇਹ ਚੀਜ਼ ਜਿਹੜੀ ਹੁੰਦੀ ਹੈ ਕੋਡ ਹੁੰਦਾ ਕੋਈ, ਪੁਲਿਸ ਨੂੰ ਪਤਾ ਨਹੀਂ ਲੱਗਦਾ। ਗੂਗਲ ਤੇ ਸਰਚ ਕੀਤੀ ਜਾਂਦੀ ਹੈ ਇਹਦੇ ਬਾਰੇ, ਕਈ ਐਕਸਪਰਟ ਨੂੰ ਪੁੱਛਿਆ ਜਾਂਦਾ ਵੀ ਇਹਦਾ ਮਤਲਬ ਕੀ ਹੈ, ਪਰ ਕਿਸੇ ਨੂੰ ਉਹਦਾ ਮਤਲਬ ਪਤਾ ਨਹੀਂ ਹੁੰਦਾ, ਨਾ ਉਹਦਾ ਪਤਾ ਲੱਗਦਾ। ਦੂਜੇ ਪਾਸੇ ਪੁਲਿਸ ਟੀਮ ਰੋਜ਼ ਜਾਂਦੀ ਹੈ ਰੋਜ਼ਾਨਾ ਜਿਹੜੀ ਵੈਸ਼ਨਵੀ ਨੂੰ ਲੱਭਣ, ਪਰ ਵੈਸ਼ਨਵੀ ਦਾ ਕਿਤੇ ਪਤਾ ਨਹੀਂ ਲੱਗਦਾ। ਇਧਰੋਂ ਫਿਰ ਜਦੋਂ ਮੋਬਾਈਲ ਹੋਰ ਖੰਗਾਲਿਆ ਜਾਂਦਾ ਹੈ ਤਾਂ ਇੱਥੇ ਕੁਝ ਫੋਟੋ ਮਿਲਦੀਆਂ ਨੇ, ਵੀਡੀਓਜ਼ ਮਿਲਦੀਆਂ ਨੇ ਜਿਹੜੀਆਂ ਕਿ ਵੈਸ਼ਨਵੀ ਤੇ ਵੈਭਵ ਦੀਆਂ ਹੁੰਦੀਆਂ ਨੇ। ਇਤਰਾਜ਼ਯੋਗ ਹਾਲਤ ਦੇ ਵਿੱਚ ਵੀਡੀਓਜ਼ ਹੁੰਦੀਆਂ ਨੇ, ਫੋਟੋਆਂ ਹੁੰਦੀਆਂ ਨੇ, ਇਹ ਸਾਰਾ ਕੁਝ ਹੁੰਦਾ। ਕਾਲ ਡਿਟੇਲ ਤੋਂ ਪਤਾ ਲੱਗਦਾ ਵੀ ਇਹਨਾਂ ਦੀ ਗੱਲਬਾਤ ਬੰਦ ਨਹੀਂ ਹੋਈ, ਗੱਲਬਾਤ ਚੱਲਦੀ ਸੀ। ਹੁਣ ਕੁਝ ਸਮੇਂ ਤੋਂ ਇਹਨਾਂ ਦੀ ਗੱਲਬਾਤ ਬੰਦ ਸੀ, ਪਿੱਛੇ ਲਗਾਤਾਰ ਇਹਨਾਂ ਦੀ ਗੱਲਬਾਤ ਜਿਹੜੀ ਆ ਉਹ ਚੱਲਦੀ ਹੁੰਦੀ ਹੈ, ਇਹ ਪੁਲਿਸ ਨੂੰ ਪਤਾ ਲੱਗਦਾ। ਦੂਜਾ ਪੁਲਿਸ ਨੂੰ ਪਤਾ ਲੱਗਦਾ ਇੱਕ ਵਿੱਚ ਹੋਰ ਜਿਹੜੇ ਮੈਸੇਜ ਨੋਟ ਹੁੰਦੇ ਨੇ ਉਹਨਾਂ ਦੇ ਵਿੱਚ ਵੈਭਵ ਨੇ ਲਿਖਿਆ ਹੁੰਦਾ ਵੀ ਜਿਹੜੀ ਵੈਸ਼ਨਵੀ ਹੈ ਉਹ ਮੈਨੂੰ ਧੋਖਾ ਦੇ ਰਹੀ ਹੈ ਤੇ ਮੈਂ ਇਹਨੂੰ ਜਿਉਂਦੀ ਨਹੀਂ ਛੱਡਾਂਗਾ, ਜੇ ਮੇਰੀ ਨਹੀਂ ਹੋ ਸਕਦੀ ਤੇ ਕਿਸੇ ਦੀ ਵੀ ਨਹੀਂ ਹੋ ਸਕਦੀ, ਤੇ ਇਹਨੂੰ ਖਤਮ ਕਰਨ ਤੋਂ ਬਾਅਦ ਮੈਂ ਵੀ ਜਿਉਂਦਾ ਨਹੀਂ ਰਹਿ ਸਕਦਾ, ਮੈਂ ਵੀ ਆਪਣੇ ਆਪ ਨੂੰ ਖਤਮ ਕਰਾਂਗਾ। ਇਹੋ ਜਿਹੇ ਜਦੋਂ ਨੋਟ ਮਿਲਦੇ ਨੇ ਫਿਰ ਪੁਲਿਸ ਕਾਲਜ ਦੇ ਵਿੱਚ ਜਾਂਦੀ ਹੈ, ਉੱਥੇ ਇਨਵੈਸਟੀਗੇਸ਼ਨ ਕਰਦੀ ਹੈ ਵੈਸ਼ਨਵੀ ਦੇ ਦੋਸਤਾਂ ਤੋਂ।
ਤਾਂ ਉਹਨਾਂ ਦਾ ਕਹਿਣਾ ਸੀ ਵੀ ਹਾਂ, ਇਹਨਾਂ ਦੀਆਂ ਵੀਡੀਓ ਤੇ WhatsApp ਚੈਟਿੰਗਾਂ ਵੀ ਸੀ ਤੇ ਇਹਨਾਂ ਦੀਆਂ ਫੋਟੋਆਂ ਵੀ ਸੀ। ਤੇ ਇਹਨਾਂ ਦਾ ਕਹਿਣਾ ਇਹ ਸੀ ਵੀ ਜੇ ਕੋਈ ਸਾਡਾ ਰਿਸ਼ਤਾ ਕਿਤੇ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕਰਨਗੇ ਘਰ ਦੇ, ਤਾਂ ਅਸੀਂ ਉਹਨਾਂ ਨੂੰ ਇਹ ਵੀਡੀਓ ਦਿਖਾਵਾਂਗੇ, ਜਿਹੜੇ ਸਾਡੇ ਨਾਲ ਵਿਆਹ ਕਰਨ ਦੀ ਕੋਸ਼ਿਸ਼ ਕਰਨਗੇ, ਤੇ ਸਾਡਾ ਰਿਸ਼ਤਾ ਆਟੋਮੈਟਿਕ ਟੁੱਟ ਜਾਏਗਾ, ਅਸੀਂ ਇੱਕ ਦੂਜੇ ਦੇ ਬਿਨਾਂ ਨਹੀਂ ਰਹਿ ਸਕਦੇ। ਪਰ ਹੁਣ ਜਿਹੜੀ ਵੈਸ਼ਨਵੀ ਸੀ, ਉਹਦੇ ਫਰੈਂਡਾਂ ਦਾ ਕਹਿਣਾ ਸੀ ਵੀ ਹੁਣ ਉਹ ਵੈਭਵ ਤੋਂ ਦੂਰੀ ਬਣਾਉਣੀ ਸ਼ੁਰੂ ਕਰਤੀ ਸੀ। ਉਹਦੇ ਕਾਲ ਨਹੀਂ ਸੀ ਚੱਕਦੀ, ਉਹਦੇ ਨਾਲ ਗੱਲ ਕਰਨੀ ਬੰਦ ਕਰਤੀ ਸੀ, ਉਹਨੂੰ ਮਿਲਣਾ ਬੰਦ ਕਰਤਾ ਸੀ। ਦੂਜੇ ਪਾਸੇ ਵੈਭਵ ਜਿਹੜਾ ਹੁੰਦਾ, ਉਹਨੂੰ ਕਾਲਜ ਤੱਕ ਉਹਦਾ ਪਿੱਛਾ ਕਰਦਾ, ਕਾਲਜ ਦੇ ਵਿੱਚ ਵੀ ਉਹਨੂੰ ਮਿਲਣ ਜਾਂਦਾ, ਪਰ ਜਿਹੜੀ ਵੈਸ਼ਨਵੀ ਹੁੰਦੀ ਹੈ ਉਹ ਤੋਂ ਦੂਰੀ ਬਣਾਉਣਾ ਸ਼ੁਰੂ ਕਰਦੀ ਹੈ। ਇਹ ਚੀਜ਼ਾਂ ਪਤਾ ਲੱਗਦੀਆਂ ਨੇ ਤੇ ਸੁਸਾਈਡ ਨੋਟ ਵੀ ਫਿਰ ਉਹਦੇ ਵਿੱਚ ਮਿਲਦਾ, ਤੇ ਸੁਸਾਈਡ ਨੋਟ ਦੇ ਵਿੱਚ ਉਹਨੇ ਲਿਖਿਆ ਹੁੰਦਾ ਵੀ ਮੈਂ ਵੈਸ਼ਨਵੀ ਨੂੰ ਖਤਮ ਕਰ ਦਿੱਤਾ ਤੇ ਮੈਂ ਆਪਣੀ ਜਿਹੜੀ ਜੀਵਨ ਲੀਲਾ ਉਹ ਵੀ ਸਮਾਪਤ ਕਰ ਰਿਹਾ। ਹੁਣ ਜਦੋਂ ਪੁਲਿਸ ਪਾਰਟੀ ਜਿਹੜੀ ਜੰਗਲ ਦੇ ਵਿੱਚ ਲੱਭਦੀ ਹੁੰਦੀ ਹੈ, ਛੇ ਜਨਵਰੀ ਤੋਂ ਪੰਦਰਾਂ ਜਨਵਰੀ ਆ ਜਾਂਦੀ ਹੈ, ਰੋਜ਼ ਜੰਗਲਾਂ ਦੀ ਉਹ ਖਾਕ ਛਾਣਦੇ ਨੇ, ਪਰ ਕਿਤੇ ਵੀ ਪਤਾ ਨਹੀਂ ਲੱਗਦਾ। ਜਿਹੜੀ ਪੁਲਿਸ ਹੁੰਦੀ ਹੈ, ਉਹ ਜਿਹੜਾ ਕੋਡ ਮਿਲਿਆ ਸੀ ਨਾ, ਉਹ ਜੰਗਲਾਤ ਮਹਿਕਮੇ ਨਾਲ ਕਦੇ ਸ਼ੇਅਰ ਕਰਦੇ ਨੇ। ਤਾਂ ਇੱਕ ਦਿਨ ਇੱਕ ਪੁਲਿਸ ਅਫਸਰ ਇੱਕ ਜੰਗਲਾਤ ਮਹਿਕਮੇ ਵਾਲੇ ਨੂੰ ਦੱਸਦਾ ਵੀ ਇਹਦਾ ਇੱਕ ਕੋਡ ਮਿਲਿਆ ਇੱਕ ਮੋਬਾਈਲ ਦੇ ਵਿੱਚੋਂ, ਐਲ ਓ ਵਨ ਪੰਜ ਸੌ ਇੱਕ। ਉਹ ਜਦੋਂ ਇਹ ਸੁਣਦੇ ਨੇ ਕੋਡ ਤਾਂ ਹੈਰਾਨ ਹੁੰਦੇ ਨੇ। ਉਹ ਫਟਾਫਟ ਫਿਰ ਆਪਣੇ ਨਾਲ ਲੈ ਕੇ ਪੁਲਿਸ ਮੁਲਾਜ਼ਮਾਂ ਨੂੰ ਇੱਕ ਦਰਖਤ ਕੋਲ ਪਹੁੰਚਦੇ ਨੇ। ਇਹ ਐਲ ਓ ਵਨ ਪੰਜ ਸੌ ਇੱਕ ਦਰਖਤ ਨੂੰ ਨਾਮ ਮਿਲਿਆ ਹੋਇਆ ਸੀ ਵੀ ਜੰਗਲ ਦੇ ਵਿੱਚ ਜਿਹੜੇ ਦਰਖਤ ਸੀ ਉਹਨਾਂ ਦੀ ਕਾਊਂਟਿੰਗ ਕਰਦਾ ਜਿਹੜਾ ਜੰਗਲਾਤ ਮਹਿਕਮਾ ਵੀ ਕੋਈ ਜੇ ਨਜਾਇਜ਼ ਰੁੱਖਾਂ ਨੂੰ ਵੱਢਦਾ ਤਾਂ ਪਤਾ ਲੱਗ ਸਕੇ। ਤਾਂ ਇੱਕ ਰੁੱਖ ਦਾ ਇਹ ਨੰਬਰ ਸੀ ਐਲ ਓ ਵਨ ਪੰਜ ਸੌ ਇੱਕ। ਹੁਣ ਉਹਦੇ ਨੇੜੇ ਜਦੋਂ ਲੱਭਿਆ ਜਾਂਦਾ ਤਾਂ ਪੰਜ ਦਸ ਫੁੱਟ ਦੀ ਦੂਰੀ ਤੇ ਉਹਨਾਂ ਨੂੰ ਇੱਕ ਲਾਸ਼ ਮਿਲਦੀ ਹੈ। ਹੁਣ ਹਿਸਾਬ ਲਾਓ ਵੀ ਉਹ ਲਾਸ਼ ਕਿਸ ਕੰਡੀਸ਼ਨ ਦੇ ਵਿੱਚ ਹੋਏਗੀ, ਜਿਹੜੀ ਬਾਰਾਂ ਦਸੰਬਰ ਨੂੰ ਗਾਇਬ ਹੋਈ ਲੜਕੀ, ਜਿਹਦਾ ਬਾਰਾਂ ਦਸੰਬਰ ਦੋ ਹਜ਼ਾਰ ਤੇਈ ਨੂੰ ਕਤਲ ਹੋਇਆ ਹੋਵੇ ਤੇ ਲਾਸ਼ ਮਿਲਦੀ ਹੈ ਪੰਦਰਾਂ ਜਨਵਰੀ ਦੋ ਹਜ਼ਾਰ ਚੌਵੀ ਨੂੰ। ਬਹੁਤ ਬੁਰੀ ਕੰਡੀਸ਼ਨ ਹੁੰਦੀ ਹੈ। ਫਿਰ ਉਹਦੇ ਘਰਦਿਆਂ ਨੂੰ ਬੁਲਾਇਆ ਜਾਂਦਾ। ਹੁਣ ਕੱਪੜਿਆਂ ਤੋਂ ਤੇ ਹੋਰ ਉਹਦੇ ਬ੍ਰੈਸਲੇਟ ਤੋਂ ਪਤਾ ਲੱਗਦਾ ਵੀ ਇਹ ਜਿਹੜੀ ਲਾਸ਼ ਸੀ ਇਹ ਵੈਸ਼ਨਵੀ ਦੀ ਹੈ। ਘਰ ਦੇ ਕਾਫੀ ਚੀਜ਼ਾਂ ਪਛਾਣਦੇ ਨੇ ਉਹਦੀਆਂ। ਉਸ ਤੋਂ ਬਾਅਦ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜਿਆ ਜਾਂਦਾ ਹੈ ਤੇ ਪੁਲਿਸ ਇੰਨੇ ਦਿਨਾਂ ਦੇ ਬਾਅਦ ਵੈਸ਼ਨਵੀ ਦੀ ਲਾਸ਼ ਬਰਾਮਦ ਕਰਦੀ ਹੈ ਤੇ ਕਾਤਲ ਤੱਕ ਪਹੁੰਚਦੀ ਹੈ, ਪਰ ਕਾਤਲ ਉਸ ਸਮੇਂ ਤੱਕ ਬਹੁਤ ਦੂਰ ਜਾ ਚੁੱਕਿਆ ਸੀ। ਇਸ ਕਰਕੇ ਕੇਸ ਦੀ ਜਿਹੜੀ ਫਾਈਲ ਹੈ ਉਹ ਤਾਂ ਬੰਦ ਹੋ ਜਾਂਦੀ ਹੈ, ਜਿਹੜਾ ਕਤਲ ਦਾ ਕੇਸ ਆ ਵੈਭਵ ਤੇ ਲੱਗਦਾ ਹੈ, ਪਰ ਉਸ ਤੋਂ ਬਾਅਦ ਨਾਲ ਦੀ ਨਾਲ ਫਾਈਲ ਬੰਦ ਹੋ ਜਾਂਦੀ ਹੈ, ਕਿਉਂਕਿ ਜਿਹੜਾ ਕਾਤਲ ਸੀ ਉਹ ਸੁਸਾਈਡ ਕਰ ਚੁੱਕਿਆ ਸੀ ਤੇ ਨੋਟ ਵੀ ਜਿਹੜਾ ਮਿਲਦਾ ਉਹਦਾ ਸੁਸਾਈਡ ਨੋਟ ਵੀ ਪੁਲਿਸ ਨੂੰ ਮਿਲਦਾ। ਹੁਣ ਜੇ ਉਹਨੇ ਮਾਪਿਓ ਦੀ ਗੱਲ ਮੰਨੀ ਹੁੰਦੀ ਉਹਦਾ ਉਸੇ ਸਮੇਂ ਪਿੱਛਾ ਛੱਡਿਆ ਹੁੰਦਾ, ਉਹਦੇ ਨਾਲ ਉਹਦਾ ਸਾਥ ਛੱਡਿਆ ਹੁੰਦਾ। ਮਾਂ-ਬਾਪ ਨੇ ਕੁਝ ਸੋਚ ਕੇ ਹੀ ਉਹਨੂੰ ਨਾ ਕੀਤੀ ਹੋਣੀ, ਪਰ ਉਹਨੇ ਨਹੀਂ ਛੱਡਿਆ। ਉਹ ਲਗਾਤਾਰ ਉਹਦੇ ਸੰਪਰਕ ਦੇ ਵਿੱਚ ਰਹੀ, ਉਹਦੇ ਰਿਲੇਸ਼ਨਾਂ ਦੇ ਵਿੱਚ ਰਹੀ ਤੇ ਉਹਨੇ ਵੈਭਵ ਦਾ ਸਾਥ ਨਹੀਂ ਛੱਡਿਆ। ਵੈਭਵ ਇੱਕ ਪਲੱਸ ਟੂ ਕੀਤੀ ਹੋਈ ਤੇ ਉਸ ਤੋਂ ਬਾਅਦ ਪੜ੍ਹਾਈ ਵੀ ਛੱਡੀ ਤੇ ਕੋਈ ਚੱਜ ਦਾ ਕੰਮ ਵੀ ਨਹੀਂ ਸੀ ਕਰਦਾ। ਦੂਜੇ ਪਾਸੇ ਜਿਹੜੀ ਵੈਸ਼ਨਵੀ ਸੀ, ਉਹ ਪੜ੍ਹਾਈ ਲਿਖਾਈ ਦੇ ਵਿੱਚ ਬਹੁਤ ਵਧੀਆ ਸੀ। ਮਾਂ-ਬਾਪ ਦੀ ਗੱਲ ਨਹੀਂ ਮੰਨੀ, ਉਹਦੇ ਨਾਲ ਰਿਸ਼ਤਾ ਰੱਖਿਆ ਤੇ ਅਖੀਰ ਉਹਨੂੰ ਇਸੇ ਰਿਸ਼ਤੇ ਦੇ ਵਿੱਚ ਆਪਣੀ ਜਾਨ ਦੇਣੀ ਪਈ, ਕਿਉਂਕਿ ਰਿਲੇਸ਼ਨਾਂ ਦੇ ਵਿੱਚ ਹੁਣ ਇੰਨਾ ਜ਼ਿਆਦਾ ਅੱਗੇ ਵੱਧ ਚੁੱਕੀ, ਵੈਭਵ ਇੱਥੋਂ ਪਿੱਛੇ ਨਹੀਂ ਹਟਦਾ ਤੇ ਹੁਣ ਇੱਥੋਂ ਜਿਹੜੀ ਵੈਸ਼ਨਵੀ ਹੁੰਦੀ ਹੈ ਪਿੱਛੇ ਹਟਣਾ ਚਾਹੁੰਦੀ ਸੀ, ਪਰ ਹੁਣ ਬਹੁਤ ਦੇਰ ਹੋ ਚੁੱਕੀ ਸੀ। ਜਿਹੜਾ ਵੈਭਵ ਹੈ ਉਹ ਇੱਕ ਤਰੀਕੇ ਦੇ ਨਾਲ ਹੁਣ ਸਨਕੀ ਹੋ ਚੁੱਕਿਆ ਸੀ ਉਹਦੇ ਪ੍ਰਤੀ ਤੇ ਉਹਨੂੰ ਹਰ ਹਾਲਤ 'ਚ ਪਾਣਾ ਚਾਹੁੰਦਾ ਸੀ ਵੀ ਜੇ ਮੇਰੀ ਨਹੀਂ ਤਾਂ ਕਿਸੇ ਹੋਰ ਦੀ ਵੀ ਨਹੀਂ। ਅਖੀਰ ਇਸ ਮਾਮਲੇ ਦੇ ਵਿੱਚ ਉਹਦੀ ਜਾਨ ਤਾਂ ਜਾਂਦੀ ਹੈ। ਮਾਂ-ਬਾਪ ਨੂੰ ਸਿਰਫ ਇੱਕ ਤਸੱਲੀ ਹੁੰਦੀ ਹੈ, ਉਹਨਾਂ ਨੂੰ ਇਹ ਪਤਾ ਲੱਗਦਾ ਵੀ ਉਹਨਾਂ ਦੀ ਲੜਕੀ ਦਾ ਕਤਲ ਕਿਹਨੇ ਤੇ ਕਿਉਂ ਕੀਤਾ, ਕਿਵੇਂ ਹੋਇਆ। ਇਸ ਤੋਂ ਇਲਾਵਾ ਉਹਨਾਂ ਦੇ ਹੱਥ ਕੁਝ ਵੀ ਨਹੀਂ ਆਉਂਦਾ। ਇੱਕ ਜਵਾਨ ਲੜਕੀ ਜਿਹੜੀ ਉਹ ਚਲੀ ਜਾਂਦੀ ਹੈ। ਜੇ ਆਪਾਂ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਰੱਖਦੇ ਹਾਂ ਤਾਂ ਬੜੀਆਂ ਮੁਸੀਬਤਾਂ ਤੋਂ ਬਚ ਸਕਦੇ ਹਾਂ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।